ਨੋਟਬੰਦੀ ਦਾ ਸੰਤਾਲੀਵਾਂ ਦਿਨ ਹੈ। ਐਤਵਾਰ ਦੀ ਛੁੱਟੀ ਕਾਰਨ ਬੈਂਕ ਬੰਦ ਨੇ। ਪੈਸੇ ਕਢਵਾਉਣ ਲਈ ਏਟੀਐਮ ਬਾਹਰ ਲਾਈਨਾਂ ਨੇ। ਪ੍ਰਧਾਨ ਮੰਤਰੀ ਮੋਦੀ ਦੇ ਪੰਜਾਹ ਦਿਨ ਦੇ ਵਾਅਦੇ 'ਚ ਸਿਰਫ ਪੰਜ ਦਿਨ ਬਚੇ ਨੇ। ਪੀਐਮ ਮੋਦੀ ਨੇ ਅੱਜ ਦੇਸ਼ ਦੀ ਜਨਤਾ ਨਾਲ ਸਤਾਈਵੀਂ ਵਾਰ ਰੇਡੀਓ ਤੇ ਮਨ ਕੀ ਬਾਤ ਕੀਤੀ, ਜੋ ਇਸ ਸਾਲ ਦਾ ਆਖਰੀ ਐਪੀਸੋਡ ਸੀ, ਜਿਸ ਦੌਰਾਨ ਪ੍ਰਧਾਨ ਮੰਤਰੀ ਨੇ ਕੈਸ਼ਲੈਸ ਭਾਰਤ ਅਤੇ ਭ੍ਰਿਸ਼ਟਾਚਾਰ ਮੁਕਤ ਭਾਰਤ ਤੇ ਜ਼ੋਰ ਦਿੱਤਾ। ਡਿਜੀਟਲ ਪੇਮੈਂਟ ਵਾਲਿਆਂ ਨੂੰ ਕ੍ਰਿਸਮਸ ਦਾ ਤੋਹਫਾ ਮਿਲੇਗਾ। ਅੱਜ ਸਰਕਾਰ ਦੀ ਲੱਕੀ ਗ੍ਰਾਹਕ ਯੋਜਨਾ ਦਾ ਪਹਿਲਾ ਡਰਾਅ ਨਿਕਲੇਗਾ, ਜਿਸ ਦੇ ਤਹਿਤ ਪੰਦਰਾਂ ਹਜ਼ਾਰ ਲੋਕਾਂ ਦੇ ਖਾਤੇ ਵਿੱਚ ਇੱਕ ਇੱਕ ਹਜ਼ਾਰ ਰੁਪਏ ਆਉਣਗੇ। ਭਾਰਤ ਸਰਕਾਰ ਇੰਨੀ ਦਿਨੀ ਕੈਸ਼ਲੈਸ ਲੈਣ ਦੇਣ ਨੂੰ ਵਧਾਵਾ ਦੇਣ ਵਿੱਚ ਜੁਟੀ ਹੋਈ ਹੈ, ਜਿਸ ਦੇ ਤਹਿਤ ਅੱਜ ਇੱਕ ਮੋਬਾਈਲ ਐਪ ਲਾਂਚ ਕੀਤੀ ਜਾਏਗੀ, ਜੋ ਕਿ ਬੈਂਕ ਖਾਤੇ ਅਤੇ ਆਧਾਰ ਨੰਬਰ ਨਾਲ ਜੁੜੀ ਹੋਏਗੀ, ਜਿਸ ਦੇ ਰਾਹੀਂ ਆਧੁਨਿਕ ਢੰਗ ਨਾਲ ਪੇਮੈਂਟ ਕੀਤੀ ਜਾ ਸਕਦੀ ਹੈ। ਐਪ ਰਾਹੀਂ ਪੇਮੈਂਟ ਕਰਨ ਲਈ ਗਾਹਕ ਨੂੰ ਆਪਣਾ ਅੰਗੂਠਾ ਬਾਇਓਮੈਟ੍ਰਿਕ ਸਕੈਨਰ ਤੇ ਲਾਉਣਾ ਪਏਗਾ। ਪਛਾਣ ਸਾਬਤ ਹੁੰਦੇ ਹੀ ਦੁਕਾਨਦਾਰ ਨੂੰ ਪੈਸਿਆਂ ਦਾ ਭੁਗਤਾਨ ਹੋ ਜਾਏਗਾ। ਯੂਪੀ ਦੇ ਚੌਦਾਂ ਹਜ਼ਾਰ ਜਨਧਨ ਖਾਤਾ ਧਾਰਕਾਂ ਨੂੰ ਇਨਕਮ ਟੈਕਸ ਵਿਭਾਗ ਨੇ ਨੋਟਿਸ ਭੇਜਣੇ ਸ਼ੁਰੂ ਕਰ ਦਿੱਤੇ ਨੇ। ਜਿਨ੍ਹਾਂ ਖਾਤਿਆਂ 'ਚ ਚਾਲੀ ਹਜ਼ਾਰ ਜਾਂ ਇਸ ਤੋਂ ਵੱਧ ਪੈਸੇ ਜਮ੍ਹਾਂ ਹੋਏ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਹਰਿਆਣਾ ਦੇ ਕੁਰੂਕਸ਼ੇਤਰ ਵਿਖੇ ਸ਼ਾਹਬਾਦ ਪੁਲਿਸ ਨੇ ਦੋ ਕਾਰਾਂ ਤੋਂ ਵੱਡੀ ਮਾਤਰਾ 'ਚ ਕਰੰਸੀ ਬਰਾਮਦ ਕੀਤੀ ਹੈ। ਪੁਲਿਸ ਨੇ ਨਾਕੇਬੰਦੀ ਦੌਰਾਨ ਪੰਦਰਾਂ ਲੱਖ ਅਠਾਹਠ ਹਜ਼ਾਰ ਦੀ ਨਕਦੀ ਬਰਾਮਦ ਕੀਤੀ ਹੈ। ਵਿਸ਼ੇਸ਼ ਗਰਗ ਅਤੇ ਦੀਪਕ ਕੁਮਾਰ ਨਾਂ ਦੇ ਦੋ ਕਾਰੋਬਾਰੀਆਂ ਨੂੰ ਵੀ ਹਿਰਾਸਤ 'ਚ ਲਿਆ ਗਿਆ ਹੈ। ਬਰਾਮਦ ਕਰੰਸੀ ਵਿੱਚ ਤੇਰਾਂ ਲੱਖ ਅਠੱਤੀ ਹਜ਼ਾਰ ਦੇ ਨਵੇਂ ਨੋਟ ਅਤੇ ਬਾਕੀ ਸੌ ਸੌ ਦੇ ਨੋਟ ਸ਼ਾਮਲ ਨੇ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵੀ ਕੁਰੂਕਸ਼ੇਤਰ ਦੇ ਪ੍ਰਤਾਪਗੜ੍ਹ ਨੇੜਿਓਂ ਸਾਢੇ ਅੱਠ ਲੱਖ ਦੀ ਕਰੰਸੀ ਬਰਾਮਦ ਕੀਤੀ ਗਈ ਸੀ। ਭਾਰਤ ਰਤਨ ਨਾਲ ਸਨਮਾਨਿਤ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਅੱਜ ਬਾਨਵੇਂ ਸਾਲਾਂ ਦੇ ਹੋ ਗਏ ਨੇ। ਇਸ ਮੌਕੇ ਪੀਐਮ ਮੋਦੀ ਨੇ ਟਵੀਟ ਕਰ ਉਹਨਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਉਹਨਾਂ ਦੀ ਮਹਾਨ ਸ਼ਖਸੀਅਤ ਸਾਡੇ ਲਈ ਬਹੁਤ ਮਾਇਨੇ ਰੱਖਦੀ ਹੈ। ਭਾਰਤ ਸਮੇਤ ਪੂਰੀ ਦੁਨੀਆ ਵਿੱਚ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜੋ ਈਸਾਈ ਭਾਈਚਾਰੇ ਦਾ ਸਭ ਤੋਂ ਵੱਡਾ ਜਸ਼ਨ ਹੁੰਦਾ ਹੈ। ਯੀਸੂ ਮਸੀਹ ਦੇ ਜਨਮ ਦਿਨ ਦੇ ਮੌਕੇ ਤੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਦਿੱਲੀ ਦੇ ਸੈਕਰਡ ਹਾਰਟ ਚਰਚ ਵਿੱਚ ਰਾਤ ਬਾਰਾਂ ਵਜੇ ਕ੍ਰਿਸਮਸ ਮੌਕੇ ਯੀਸੂ ਮਸੀਹ ਦੇ ਜਨਮ ਦਿਨ ਦਾ ਜਸ਼ਨ ਮਨਾਇਆ ਗਿਆ, ਜਿਸ ਲਈ ਇੱਥੇ ਖਾਸ ਪ੍ਰਾਰਥਨਾ ਕੀਤੀ ਗਈ। ਇਲਾਹਾਬਾਦ ਦੇ ਕਲਾਕਾਰ ਨੇ ਅਨੋਖੇ ਅੰਦਾਜ਼ ਵਿੱਚ ਕ੍ਰਿਸਮਸ ਦੀ ਵਧਾਈ ਦਿੱਤੀ ਹੈ। ਦਰਅਸਲ ਕਲਾਕਾਰ ਨੇ ਤਾਸ਼ ਦੇ ਪੱਤੇ ਨਾਲ ਵੈਟੀਕਨ ਸਿਟੀ ਦੇ ਸੇਂਟ ਪੀਟਰਸ ਚਰਚ ਦੀ ਆਕ੍ਰਿਤੀ ਬਣਾਈ ਹੈ। ਤਮਿਲਨਾਡੂ ਦੇ ਕੋਇੰਬਟੂਰ ਵਿੱਚ ਈਕੋ ਫ੍ਰੈਂਡਲੀ ਕ੍ਰਿਸਮਸ ਮਨਾਈ ਜਾ ਰਹੀ ਹੈ, ਜਿੱਥੇ ਪਾਣੀ ਦੀਆਂ ਸੱਤ ਹਜ਼ਾਰ ਖਾਲੀ ਬੋਤਲਾਂ ਨਾਲ ਵਿਸ਼ਾਲ ਕ੍ਰਿਸਮਸ ਟਰੀ ਬਣਾਇਆ ਗਿਆ ਹੈ। ਓਡੀਸ਼ਾ ਦੇ ਪੁਰੀ ਵਿੱਚ ਸੈਂਡ ਆਰਟਿਸਟ ਸੁਦਰਸ਼ਨ ਪਟਨਾਇਕ ਨੇ ਰੇਤਾ ਨਾਲ ਇੱਕ ਹਜ਼ਾਰ ਸਾਂਤਾ ਕਲੌਜ਼ ਬਣਾ ਵਰਲਡ ਰਿਕਾਰਡ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਲਈ ਸੁਦਰਸ਼ਨ ਨੇ ਆਪਣੇ ਪੈਂਤੀ ਵਿਦਿਆਰਥੀਆਂ ਦੀ ਮਦਦ ਵੀ ਲਈ।